ਜਦੋਂ ਜਨਤਾ ਨਹੀਂ ਰਾਜੀ ਤੇ ਇਦਾਂ ਧੱਕੇ ਨਾਲ ਖੱਡਾ ਲਾਉਣਾ ਕਾਹਦੇ ਵਾਸਤੇ ਲਾਉਣ ਦੇ? ਜ਼ਮੀਨਾਂ ਸਾਡੀਆਂ, ਸਾਰਾ ਕੁਝ ਸਾਡਾ, ਧੱਕੇ ਨਾਲ ਆ ਕੇ ਖੱ- ਖੱਡੇ ਲਾਉਣ ਡਏ ਆ। ਮਨਜੂਤ ਸਦਾ ਖੱਡਦਾ ਸਾਨੂੰ ਸਰਦਾਰ ਜੀ ਪਤਾ ਨਹੀਂ ਕਿ ਉਹ ਸਾਡੇ ਘਰੇ ਆ ਕੇ ਲਾ ਦੇਣਗੇ ਤੇ ਆਖਣ ਮਨਜੂਤ ਦਾ ਘਰ ਤੁਹਾਡਾ ਚੁੱਕ ਕੇ ਲੈ ਜਾਂਦੇ ਆ।
ਲਾਉਣ ਲਿਆ ਕੇ ਬੰਦੂਕਾਂ ਮਾਰ ਕੇ ਗੋਲੀਆਂ ਤੇ ਮਰ ਗਏ ਤੇ ਆਪੇ ਪੈਲੀਆਂ 'ਚ ਖੱਡੇ ਲਾ ਲੈਣ।
ਗੋਲੀ ਮਾਰ ਤਾਂ ਉਹ ਹਾਲ ਮਨਜ਼ੂਰ ਆ, ਪਰ ਇਹ ਖੱਡਾ ਨੀ ਲੱਗਣ ਦੇਵਾਂਗੇ।
ਅਸੀਂ ਤਾਂ ਆਖਿਆ ਜੇ ਮਨਜੂਤ ਦਾ ਸਾਨੂੰ ਮਾਰ ਦਿਓ, ਸਾਨੂੰ ਗੋਲੀਆਂ ਮਾਰੋ, ਬੰਨੇ ਕਰੋ, ਚੁੱਕ ਕੇ ਦਰਿਆ 'ਚ ਮਾਰੋ। ਜ਼ਿਆਦਾ ਧੱਕਾ ਤੇ ਕਰ ਨਹੀਂ ਸਕਦੇ ਅਸੀਂ, ਇਹਨੇ ਸਾਨੂੰ ਮਾਰ ਦਿਓ ਤੇ ਜੋ ਮਰਜ਼ੀ ਕਰੀ ਜਾਓ ਮਗਰੋਂ।
ਸਰਕਾਰ ਧੱਕਾ ਕਰਨ ਲਈ ਤਿਆਰ, ਫਿਰ ਉਹ ਧੱਕਾ ਹੋਣ ਡਿਆ ਸਾਡੇ ਨਾਲ।
ਹਾਈ ਆ ਫੋਰਸ ਪਰ ਅਸੀਂ ਸਾਰੇ ਜ਼ਿਲ੍ਹੇ ਦੀ ਮੰਗਾ ਕੇ ਤੇ ਨਾ ਫੇਰ ਆ ਕੇ ਖੱਡਾ ਲਾਉਣਾ ਸ਼ੁਰੂ ਕਰਤਾ ਵਾ। ਇਹ ਧੱਕੇਸ਼ਾਹੀ ਨਹੀਂ ਤੇ ਕੀ ਆ? ਜਦੋਂ ਜਨਤਾ ਨਹੀਂ ਰਾਜੀ ਤੇ ਇਦਾਂ ਧੱਕੇ ਨਾਲ ਖੱਡਾ ਲਾਉਣਾ ਕਾਹਦੇ ਵਾਸਤੇ ਲਾਉਣ ਦੇ? ਜ਼ਮੀਨਾਂ ਸਾਡੀਆਂ, ਸਾਰਾ ਕੁਝ ਸਾਡਾ, ਧੱਕੇ ਨਾਲ ਆ ਕੇ ਖੱ- ਖੱਡੇ ਲਾਉਣ ਡਏ ਆ।
ਠੇਕੇਦਾਰ ਦਾ ਕਹਿਣਾ ਹੈ ਕਿ ਇਹ ਜਿਹੜੀ ਅਹ, ਮਨਜ਼ੂਰ ਸ਼ੁਦਾ ਖੱਡ ਹੈ।
ਮਨਜੂਤ ਸਦਾ ਖੱਡਦਾ ਸਾਨੂੰ ਸਰਦਾਰ ਜੀ ਪਤਾ ਨਹੀਂ ਕਿ ਉਹ ਸਾਡੇ ਘਰੇ ਆ ਕੇ ਲਾ ਦੇਣਗੇ ਤੇ ਆਖਣ ਮਨਜੂਤ ਦਾ ਘਰ ਤੁਹਾਡਾ ਚੁੱਕ ਕੇ ਲੈ ਜਾਂਦੇ ਆ। ਕਿੱਥੇ ਜਾਵਾਂਗੇ, ਕਿੱਥੇ ਸੁੱਟਣਗੇ ਸਾਨੂੰ? ਅਸੀਂ ਤਾਂ ਆਖਿਆ ਜੇ ਮਨਜੂਤ ਦਾ ਸਾਨੂੰ ਮਾਰ ਦਿਓ, ਸਾਨੂੰ ਗੋਲੀਆਂ ਮਾਰੋ, ਬੰਨੇ ਕਰੋ, ਚੁੱਕ ਕੇ ਦਰਿਆ 'ਚ ਮਾਰੋ।
ਕੁਝ ਕੁ ਕਿਸਾਨਾਂ ਦਾ ਕਹਿਣਾ ਹੈ ਕਿ ਇੱਥੇ ਦਸ ਕੁ ਕਿੱਲੇ ਹਟ ਕੇ ਜੇ ਖੱਡ ਚੱਲੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਜੀ, ਪ੍ਰੋਬਲਮ ਪ੍ਰੋਬਲਮ ਆ ਜੀ। ਇੱਥੇ ਤੇ ਸਾਡਾ ਬੰਨ, ਸਾਡੀਆਂ ਜ਼ਮੀਨਾਂ ਰੁੜ ਜਾਣਾ ਜੀ।
ਇਹ ਸਾਡੀਆਂ ਤਾਂ ਪੈਲੀਆਂ ਵਿੱਚ ਪਈਆਂ ਰੁੱਟੀਆਂ ਜਾਂਦੀਆਂ, ਅਸੀਂ ਕਿੱਧਰ ਜਾਵਾਂਗੇ? ਸਾਡਾ ਤਾਂ
ਜਾਵਾਂਗੇ।
ਹਾਂਜੀ।
ਉਹ ਸਾਡੀ ਖਾਣ ਵਾਲੀ ਤਾਂ ਉਹ
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹੋ ਕਰਦੇ ਆ ਵੀ ਸਾਡੀ ਮਿਹਨਤ ਆ ਵੀ ਖੱਡਾ ਨਾ ਲਾਇਆ ਜਾਵੇ।
ਜਾਂਦੀ ਆ, ਉੱਡੀ ਜਾਂਦੀ।
ਅਸੀਂ ਰਿਕੁਐਸਟ ਕਰਦੇ ਸਰਕਾਰ ਅਗਾੜੀ ਵੀ ਇਹ ਸਾਡੀ ਬੇਨਤੀ ਮਨਜ਼ੂਰ ਕਰਨ।
ਮੰਨ ਲਓ ਕਿ ਜੇਕਰ ਖੱਡਾ ਲੱਗ ਜਾਂਦਾ ਤਾਂ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੁੰਦਾ?
ਸਾਰਾ ਹੀ ਨੁਕਸਾਨ ਹੀ ਨੁਕਸਾਨ ਆ ਜੀ। ਅੱਗੇ ਤੁਸੀਂ ਵੇਖਿਆ ਹੀ ਆ, ਪਿੱਛੇ ਘੜੁੰਮਾ 'ਚ ਬੰਨ ਟੁੱਟਾ, ਉਹ ਖੱਡੇ ਦੇ ਕਾਰਨ ਟੁੱਟਾ। ਉਹ ਕੰਮ ਇੱਥੇ ਬਣਨਾ ਜੀ। ਹਾਂਜੀ, ਤੇ ਮੁੜ ਕੇ ਉਦੋਂ ਉਸ ਟਾਈਮ ਤੇ ਕੋਈ ਨਹੀਂ ਪਹੁੰਚਦਾ ਆ ਕੇ ਵੀ ਜਾ ਕੇ ਸਾਰ ਲਈਏ ਵੀ ਕੀ ਹੋਣ ਡਿਆ ਉੱਥੇ।
ਕੋਈ ਨਹੀਂ ਪੁੱਛਦਾ।
ਇੰਨੀ ਫੋਰਸ ਆ ਗਈ, ਉਹ ਕੱਢਣ ਤੇ ਸਾਨੂੰ ਕੋਈ ਫੋਰਸ ਨਹੀਂ ਆਈ ਇੱਥੇ।
ਹੋਣ ਡਈ ਆ ਤੇ ਇਹੋ ਬੇਨਤੀ ਸਾਡੀ ਵੀ ਸਾਡੀ ਸੁਣਵਾਈ ਹੋਵੇ, ਤੇ ਜੇ ਨਹੀਂ ਸੁਣਵਾਈ ਹੋਣੀ ਤਾਂ ਅਸੀਂ ਤਾਂ ਜ਼ਿਆਦਾ ਧੱਕਾ ਤੇ ਕਰ ਨਹੀਂ ਸਕਦੇ।
ਅਸੀਂ ਹੁਣ ਪੈਲੀ ਉੱਥੇ ਸਾਡੀ ਤਿੰਨ ਕਿੱਲੇ ਉਹ ਵੀ ਰੁੜ ਗਈ, ਅਸੀਂ ਮੁੜ ਕੇ ਖਾਣਾ ਕਿੱਥੋਂ ਆ?
ਅਸੀਂ ਨੇ ਸਾਨੂੰ ਮਾਰ ਦਿਓ ਤੇ ਜੋ ਮਰਜ਼ੀ ਕਰੀ ਜਾਓ ਮਗਰੋਂ, ਤੇ ਚਾਹੇ ਸਾਨੂੰ ਜ਼ਮੀਨਾਂ ਉੱਪਰ ਦੇ ਦੇਣ ਤਾਂ ਸਾਡੀ ਜ਼ਮੀਨ ਸਾਰੀ ਅਕਵਾਇਰ ਕਰ ਲੈਣ ਇੱਥੋਂ ਵਾਲੀ।
ਰੇਸ਼ਮ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਗੱਲ ਆ, ਜਿਹੜਾ ਖੱਡਾ ਲੱਗਣਾ ਦਾ ਜੀ?
ਇਹ ਸਾਡੀ ਜ਼ਮੀਨ ਸਾਰੀ ਜੀ, ਸਾਡੀ ਜ਼ਮੀਨ ਸਾਰੀ ਵਿੱਚ ਦਰਿਆ ਦੀ ਆ। ਅਸੀਂ ਰੋਟੀ ਕਿੱਥੋਂ ਖਾਣੀ? ਸਾਡੀ ਹਾਰੀ ਢਹਿ ਗਈ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਸਰਕਾਰ ਨੇ ਪੈਸਾ ਦਿੱਤਾ ਵੀ ਸਾਡੇ ਪੈਲੀਆਂ ਹੀ ਖੱਡਾ ਲਾਉਣਾ? ਸਾਨੂੰ ਕੱਖ ਨਹੀਂ ਦਿੱਤਾ। ਸਾਡੀ ਪੈਲੀ ਤੇ ਬਹੁਤ ਬੜੀ ਜ਼ਬਰਦਸਤੀ ਖ- ਖੱਡਾ ਲੱਗਣ ਡਿਆ ਵਾ। ਅਸੀਂ ਹੁਣ ਇਹ ਕਿਸਾਨਾਂ ਦੂਰ ਜਾਂ ਟੀਕੇ ਮਾ- ਲਾਉਣ ਲਿਆ ਕੇ ਬੰਦੂਕਾਂ ਮਾਰ ਕੇ ਗੋਲੀਆਂ ਤੇ ਮਰ ਜੀਏ ਤੇ ਆਪੇ ਪੈਲੀਆਂ 'ਚ ਖੱਡੇ ਲਾ ਲੈਣ। ਅਸੀਂ ਕਿੱਧਰ ਨੂੰ ਜਾਣਾ ਵਾ? ਜ਼ਮੀਨ ਇਹ ਵੀ ਸਾਡੀਆਂ ਰੁੜ ਗਈਆਂ ਨੇ, ਅਸੀਂ ਜਾਣਾ ਕਿੱਧਰ ਨੂੰ? ਸਾਰੀ ਅੱਗੇ ਰੁੜੀ ਪਈ ਆ, ਅੱਗੇ ਫਸਲ ਸਾਡੇ ਊਂ ਨਹੀਂ ਹੁੰਦੀ ਆ। ਸਰਕਾਰ ਧੱਕਾ ਕਰਨ ਲਈ ਤਿਆਰ, ਫੇਰੋਂ ਧੱਕਾ ਹੋਣ ਡਿਆ ਸਾਡੇ ਨਾਲ। ਅਸੀਂ ਕਿੱਧਰ ਜਾਵਾਂਗੇ? ਦੱਸੋ ਵੀ ਕਿੱਧਰ ਜਾਵਾਂਗੇ? ਆਹ ਜ਼ਮੀਨ ਵਿੱਚ ਸਾਰੀ ਦਰਿਆ ਦੇ ਵਿੱਚ ਜ਼ਮੀਨ ਪਈ ਆ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਠੇਕਾ ਦਿੱਤਾ ਜਾਂ ਸਾਨੂੰ ਕੋਈ ਪੈਸਾ ਦਿੱਤਾ?
ਆ ਇਹ ਸਾਨੂੰ ਗੋਲੀ ਮਾਰ ਦੇਣ, ਉਹ ਸਾਨੂੰ ਮਨਜ਼ੂਰ ਆ, ਪਰ ਇਹ ਖੱਡਾ ਲੱਗਣ ਦੇਵਾਂਗੇ।